ਸਿੰਘ ਸਾਹਿਬ ਜੀ, ਘਟਨਾ ਵਾਪਰੀ ਹੈ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਹਰਮੰਦਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਕੋਲ ਇੱਕ ਪਾਪੀ ਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਆ। ਇਹ ਕਿਹੜੀਆਂ ਘਟਨਾ ਵਾਪਰ ਰਹੀਆਂ ਨੇ, ਇਹ ਰੋਜ਼-ਰੋਜ਼ ਵਾਪਰ ਰਹੀਆਂ ਨੇ। ਇਹ ਸਰਕਾਰਾਂ ਨੂੰ ਇਸ ਤੇ ਗੌਰ ਕਰਨੀ ਚਾਹੀਦੀ ਆ, ਕਿਹੜੀਆਂ ਏਜੰਸੀਆਂ ਦਾ ਇਹਦੇ ਮਗਰ ਹੱਥ ਆ, ਏਜੰਸੀਆਂ ਕਰਾ ਰਹੀਆਂ। ਹੁਣ ਇਹ ਅੰਮ੍ਰਿਤਸਰ ਐਸਾ ਪਵਿੱਤਰ ਸ਼ਹਿਰ ਆ ਤੇ ਉਹ ਇੱਥੇ ਇੰਨੀ ਵੱਡੀ ਫੋਰਸ ਆ, ਜੇ ਉੱਥੇ ਵੀ ਬੇਅਦਬੀ ਹੁੰਦੀ ਆ ਤੇ ਸਰਕਾਰ ਨੂੰ ਹੁਣ ਹੋਰ ਕੀ ਅਸੀਂ ਕਹੀਏ ਵੀ ਸਰਕਾਰ ਦੀ ਕੀ ਇੱਥੇ ਕਾਰਵਾਈ ਆ। ਅਸੀਂ ਤਾਂ ਇਹੀ ਨਿੰਦਣਯੋਗ ਆ, ਕਿਹੜੇ ਕਿੱਥੇ ਵੀ ਕੋਈ ਸਿੱਖ ਗੁਰਸਿੱਖ ਬੈਠਾ ਗਾ, ਇਹ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਤੇ ਅਸੀਂ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਪਾਪੀਆਂ ਤੇ ਸਖਤ ਕਾਰਵਾਈ ਹੋਵੇ। ਇਸ ਕਰਕੇ ਜੋ ਵੀ ਇਸ ਦੇ ਘਟਨਾ ਦੇ ਮਗਰ ਕੋਈ ਏਜੰਸੀ ਆ, ਉਹਦਾ ਸਿੱਖ ਸੰਗਤ ਨੂੰ ਮੂਹਰੇ ਲਿਆ ਕੇ ਪਤਾ ਲਾਇਆ ਜਾਵੇ ਤੇ ਇਸ ਕਰਕੇ ਅਸੀਂ ਇਹਦੀ ਨਿੰਦਾ ਕਰਦੇ ਹਾਂ।